Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਜਿਹੜੀ ਆਪਾਂ ਅੱਜ ਦੀ ਵੀਡੀਓ ਪਿੰਡ ਗੌਂਸਪੁਰਾ ਤੋਂ ਲੈ ਕੇ ਆਏ ਹਾਂ, ਆਪਣੇ ਪਿੰਡ ਤੋਂ ਹੀ ਲੈ ਕੇ ਆਏ ਹਾਂ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜਰਸੀ ਵੈੜ। ਜਰਸੀ ਵੈੜ 23 ਮਹੀਨੇ ਪੂਰੇ ਨਹੀਂ, ਸਾਢੇ ਕੁ ਬਾਈ ਮਹੀਨੇ ਦੇ ਲਗਭਗ ਇਹ ਵੈੜ ਸੂਪੀ ਆ ਤੇ ਦੰਦੋਂ ਖੀਰੀ ਹੈ ਜੀ। ਵੀ ਦੰਦ ਆਪਾਂ ਚੈੱਕ ਕਰ ਲਏ ਸੀ, ਜਿਹੜੇ ਵੀਰ ਇੱਥੇ ਆਉਣਗੇ ਉਹ ਤਸੱਲੀ ਵੀ ਕਰ ਲੈਣਗੇ। ਤੇ ਖਾਸੀਅਤ ਇਹ ਆ ਵੈੜ ਦੀ ਵੀ ਪਿਓਰ ਜਰਸੀ ਵੈੜ ਆ ਤੇ ਚੰਗੇ ਕੱਦ ਕਾਠ 'ਚ ਆ। ਉਹ ਬਹੁਤ ਕੱਚੀ ਉਮਰ ਆ, ਇੰਨੀ ਛੋਟੀ ਉਮਰ ਦੇ ਵਿੱਚ ਸੇਵਾ ਦੇ ਨਾਲ ਵੀ ਮਤਲਬ ਪਸ਼ੂ ਤਿਆਰ ਹੋ ਜਾਂਦੇ ਆ। ਦੋਸਤੋ, ਜੇ ਗਾਂ ਸੂਈ ਨੂੰ ਜੇ 2-3 ਦਿਨ ਹੀ ਹੋਏ ਆ, ਸੋਮਵਾਰ ਸੂਈ ਸੀ ਤੇ ਅੱਜ ਆਪਾਂ ਵੀਡੀਓ ਬਣਾ ਰਹੇ ਆ ਬੁੱਧਵਾਰ। ਤੇ ਬਹੁਤ ਸ਼ਾਨਦਾਰ ਵੈੜ ਆ। ਤੇ ਜਿਹੜੇ ਮਗਰ ਅੱਗੇ ਬੱਚਾ ਸਾਹਮਣੇ ਦੇਖ ਰਹੇ ਹੋ, ਤੇ HSB ਦੇ ਨੇਪੋਲੀਅਨ ਬੁੱਲ ਦਾ ਬੱਚਾ ਜੀ ਇਹ। ਬਹੁਤ ਖੂਬਸੂਰਤ ਬੱਚਾ ਆ ਤੇ ਬੱਚਾ ਜਿਹੜਾ ਫੀਮੇਲ ਆ, ਵੀ ਵੱਛੀ ਆ ਤੇ ਬਹੁਤ ਛੋਟੇ ਕੰਨ, ਛੋਟਾ ਮੂੰਹ, ਲੰਬਾਈ ਲੰਬੂਈ ਚੰਗੀ ਆ ਬੱਚੇ ਦੀ। ਜਿਵੇਂ ਮੰਨ ਲਓ ਵੀ ਜਰਸੀ ਦੇ ਵਿੱਚ ਲੰਬਾਈ ਚੰਗੀ ਹੈ, ਵੀ ਮੇਰੇ ਵੀ ਚੰਗਾ ਬੱਚਾ, ਇਹ ਵੀ ਵਧੀਆ ਗਾਂ ਬਣੂਗੀ। ਤੇ ਆਪਾਂ ਜਿਹੜੀ ਮੇਨ ਆਪਣੀ ਗਾਂ ਗੱਲ ਆ, ਉਹ ਗਾਂ ਤੇ ਆ। ਤੇ ਗਾਂ ਦੀ ਫੇਸ ਕੁਆਲਿਟੀ ਵੇਖ ਲਓ ਵੈੜ ਦੀ। ਗਾਂ ਕਹਿ ਰਹੇ ਆਪਾਂ ਵੈੜ ਆ ਜੀ। ਤੇ ਦੰਦੋਂ ਖੀਰੀ ਆ ਜੀ, ਆਪਾਂ ਚੈੱਕ ਵੀ ਕਰ ਲਏ ਦੰਦ। ਤੇ ਬੋਡੀ ਸਟਰਕਚਰ ਬਹੁਤ ਸੋਹਣਾ ਆ। ਤੇ ਦੁੱਧ ਆਪਾਂ ਪੂਰੀ ਪ੍ਰੋਪਰ ਗੱਲਬਾਤ ਕਰਾਂਗੇ ਇਹਨਾਂ ਨਾਲ ਵੀ ਕਿੰਨਾ ਟਾਈਮ ਸੂਈ ਨੂੰ ਹੋ ਗਿਆ ਤੇ ਇਸ ਟਾਈਮ ਦੁੱਧ ਤਿਆਰ ਥੱਲੇ ਕਿੰਨਾ ਕੁ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਦੇਵ ਸਿੰਘ ਜੀ।
ਤੇ ਪਿੰਡ ਆਪਣਾ ਗੌਂਸਪੁਰਾ, ਹਾਂ, ਤੇ ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਜੀ।
ਗੌਂਸਪੁਰਾ ਜੀ। ਹਾਂਜੀ।
ਤੇ ਜਿਹੜੀ ਆਪਾਂ ਵੈੜ ਤੁਸੀਂ ਵੇਚਣ ਲਈ ਲਾਈ ਆ, ਤੇ ਇਹਨੂੰ ਸੂਈ ਨੂੰ ਲਗਭਗ
ਹਾਂਜੀ, 3 ਦਿਨ ਹੋ ਗਏ ਜੀ।
ਅੱਛਾ, 3 ਦਿਨ ਹੋ ਗਏ ਜੀ।
3 ਦਿਨ ਹੋ ਗਏ।
ਸੋਮਵਾਰ ਦੀ ਸੂਈ ਹੈ ਜਾਣੀ ਕਿ।
ਸੋਮਵਾਰ ਦੀ ਸੂਈ ਹੈ।
ਤੇ ਇਸ ਟਾਈਮ ਇਹਦੇ ਮਗਰ ਬੱਚਾ ਤੇ ਵੱਛੀ ਹੈ ਜੀ।
ਵੱਛੀ ਹੈ।
ਤੇ ਇਹ ਦੁੱਧ ਥੱਲੇ ਤੇ ਕਿੰਨਾ ਕੁ ਹੈ ਜੀ ਇਹਦੇ?
ਦੁੱਧ ਥੱਲੇ 6-7 ਕਿਲੋ ਹੈਗਾ ਜੀ।
6-7 ਕਿਲੋ ਹੈਗਾ ਜੀ।
ਹਾਂਜੀ।
ਤੇ ਇਹ ਖੁਦ ਆਪ ਕਿੰਨੇ ਕੁ ਮਹੀਨੇ ਦੀ ਲਗਭਗ ਤੁਸੀਂ ਦੱਸ ਦਿਓ ਇੱਕ ਵਾਰੀ।
ਇਹ
23.5 ਮਹੀਨੇ ਕਿ ਸਾਢੇ ਬਾਈ?
ਸਾਢੇ ਬਾਈ ਮਹੀਨੇ ਦਾ।
ਸਾਢੇ ਬਾਈ ਮਹੀਨੇ।
ਸਾਢੇ ਬਾਈ ਮਹੀਨੇ।
ਸਾਢੇ ਕੁ ਬਾਈ ਮਹੀਨੇ ਦੀ ਗੇਟ 'ਚ ਉਮਰ ਹੈਗੀ ਹੈ ਜੀ।
ਹਾਂਜੀ।
ਤੇ ਇਸ ਟਾਈਮ ਦੁੱਧ ਥੱਲੇ ਕਿੰਨਾ ਕੁ ਬੋਲਾ ਥੱਲੇ ਦੇ ਜੀ?
ਬੋਲਾ ਹੈਗਾ 5-6 ਕਿਲੋ ਜੀ।
5-6 ਕਿਲੋ ਹੈਗਾ ਜੀ।
ਹੈਗਾ ਜੀ।
ਵੀ ਡੰਗ ਦਾ ਜਾਣੀ ਕਿੰਨਾ ਕੁ ਹੈਗਾ ਆ।
ਹਾਂਜੀ, ਡੰਗਰ।
ਤੇ ਯਾਨੀ ਕਿ ਚੰਗੇ ਦੁੱਧ ਦੀ ਉਮੀਦ ਹੈ ਜੀ।
ਹਾਂ, ਚੰਗੇ ਪੂਰੇ ਵਧੀਆ ਦੁੱਧ ਦੀ ਉਮੀਦ ਹੈ।
ਤੇ ਜਿਹੜਾ ਆਪਣਾ ਵੀ ਬੱਚਾ ਸੀ, ਇਹਦਾ ਤੁਹਾਡਾ ਕਿਹੜਾ ਸੀਮਨ ਲੱਗਿਆ ਹੋਇਆ?
ਹਾਂਜੀ।
ਜਿਹੜਾ ਸੀਮਨ ਲੱਗਿਆ ਹੋਇਆ ਜੀ, ਤੇ ਉਹ ਪਤਾ ਤਾਂ ਤੁਹਾਨੂੰ ਖੁਦ ਆਪ ਜੀ?
ਹਾਂਜੀ। ਹਾਂਜੀ।
ਅੱਛਾ, ਵੀ ਸੀਮਨ ਆਪਣਾ ਅੱਛਾ ਤੁਹਾਡੇ ਹੱਥ 'ਚ ਹੀ ਹੈ ਜੀ।
ਹਾਂਜੀ।
ਲਓ ਦੋਸਤੋ, ਸੀਮਨ ਤੁਹਾਨੂੰ ਨਾ ਵਿਖਾ ਦਿੰਦੇ ਆ ਵੀ HSB ਦੇ ਵੀ ਨੇਪੋਲੀਅਨ ਦਾ ਜੀ ਇਹ। ਤੇ ਕਲੀਅਰ ਇਹ 'ਚ ਦਿਸ ਵੀ ਰਿਹਾ ਜੀ। ਤੇ ਬਾਕੀ HSB ਸੀਮਨ ਜਿਹੜਾ ਨੇਪੋਲੀਅਨ ਦਾ ਬਹੁਤ ਚੰਗਾ ਆ। ਤੇ ਜਿਹੜੀ ਆਪਾਂ ਮੇਨ ਆਪਾਂ ਵੈੜ ਦੀ ਗੱਲ ਕਰਦੇ ਆ ਵੀ ਜਿਹੜੀ ਇਹਦੇ ਥਣਾਂ ਦੀ ਕੁਆਲਿਟੀ ਆ ਉਹ ਬਹੁਤ ਚੰਗੀ ਆ। ਵੀ ਥਣਾਂ ਦੀ ਦੂਰੀਦਾਰੀ ਸਾਈਡ ਤੋਂ ਵੀ ਚੰਗੀ ਆ ਤੇ ਇਹਦੀ ਆਪਣਾ ਬੈਕ ਤੋਂ ਵੀ ਦੂਰੀ ਕਾਫੀ ਚੰਗੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਇਹਨੇ ਅਡਰ ਬਣਾਇਆ ਨੇ। ਤੇ ਹਰ ਪਾਸਿਓਂ ਦੂਸਰੀ ਸਾਈਡ ਤੋਂ ਦੇਖ ਸਕਦੇ ਹੋ, ਚਾਰੇ ਪਾਸੋਂ ਲੇਵਾ ਇੱਕ ਸਾਰ ਇੱਕ ਬਰੋਬਰ ਲੇਵਾ ਜੀ। ਕੋਈ ਅਜੇ ਲੂਣ ਵੈੜੀ ਸੂਈ ਆ। ਤਾਂ ਦੋਸਤੋ, ਤੁਹਾਨੂੰ ਤੋਰ ਕੇ ਵਿਖਾਉਣੇ ਆ ਤੇ ਬਾਕੀ ਤੋਰ ਤੋਂ ਜੱਜਮੈਂਟ ਵੀ ਕਰਨੀ, ਥਾਂ ਥੋੜੇ ਕਰਕੇ ਥੋੜੇ ਥਾਂ ਦੇ ਵਿੱਚ ਤੋਰ ਕੇ ਵਿਖਾਉਣੇ ਆ। ਤੇ ਬਾਕੀ ਵੀਰ ਜਿਹੜੇ ਵੇਖਣ ਵਾਲਿਆਂ ਨੂੰ ਚੰਗੀ ਕੁਆਲਿਟੀ ਹੈ ਵੀਡੀਓ ਵਿੱਚ ਨਜ਼ਰ ਆਈ ਜਾਣੀ ਆ, ਕਿਸੇ ਪਾਸੇ ਕੋਈ ਕਮੀ ਨਹੀਂ ਵੈੜ ਦੇ ਵਿੱਚ। ਤੇ ਬਾਕੀ ਆਪਾਂ ਰੇਟ ਬਾਰੇ ਵੀ ਗੱਲਬਾਤ ਕਰਦੇ ਆ ਤੇ ਇਹਨਾਂ ਦਾ ਮੋਬਾਈਲ ਨੰਬਰ ਵੀ ਪੁੱਛਦੇ ਆ ਆਪਾਂ ਕਿੰਨਾ ਆ। ਤੇ ਜਿਹੜੇ ਵੀਰ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਵੱਛੀ ਜਿਹੜੀ ਆ ਬਹੁਤ ਸ਼ਾਨਦਾਰ ਰਹੂਗੀ ਵੈੜ ਜੀ। ਤੇ ਜਿਹੜੀ ਆਪਣੀ ਵੈੜ ਹੈ ਜੀ, ਤੁਸੀਂ ਇਹਦਾ ਕੀ ਮੁੱਲ ਮੰਗ ਰਹੇ ਜੀ?
1,05,000।
ਅੱਛਾ, 1,05,000 ਜੀ। ਜਿਹੜੇ ਕੋਈ ਭਰਾ ਆਉਣਗੇ, ਮਾਨਤਾਨ ਹੋ ਜਾਊਗਾ ਜੀ?
ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
87733।
87733।
23812।
23812 ਜੀ।
ਹਾਂਜੀ।
ਲਓ ਦੋਸਤੋ, ਇਹ ਕੰਟੈਕਟ ਨੰਬਰ ਆ ਜਿਹੜਾ ਸਕਰੀਨ ਤੇ ਵੀ ਚੱਲ ਰਿਹਾ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਸ ਵੈੜ ਨੂੰ ਖਰੀਦ ਸਕਦੇ ਹੋ। ਵੀਡੀਓ 'ਚ ਜੁੜਨ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।